ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣ ਆ ਬਈ, ਦੋ ਹੀਫਰ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ ਹਾਂਜੀ, ਵਧੀਆ, ਪ੍ਰਮਾਤਮਾ ਦੀ ਮਿਹਰ। ਹਾਂ ਹਾਂ ਜੀ, ਪੂਰੇ ਵਧੀਆ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮੇਰੇ ਦਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਹੈ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਹਾਂਜੀ, ਪਿੰਡ ਦਿਆਲਪੁਰਾ ਜਿਹੜਾ ਸਾਡੇ ਨੇੜੇ ਹੈ, ਗੁੰਮਟੀ ਕਲਿਆਣ, ਨਥਾਣਾ ਭਗਤਾ ਜੀ।
ਮੋਬਾਈਲ ਨੰਬਰ ਬੋਲ ਦਿਓ।
99154 33763। ਇੱਕ ਹੋਰ ਪਾਪਾ ਦਾ ਨੰਬਰ ਹੈ 99151 51748।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਦੇ, ਕਿੰਨੇ ਟਾਈਮ ਦੀ ਗੱਭਣ ਹੈ?
ਇਹ ਦੋਂਦੀ ਆ ਬਾਈ, ਤੇ ਇਹਦਾ ਮੈਂ ਤੁਹਾਨੂੰ ਇਹਦਾ ਰਿਕਾਰਡ ਤੁਹਾਨੂੰ ਮੈਂ ਦੱਸਦਾ।
ਠੀਕ ਆ।
ਇਹ ਦੋਨੇ ਜਿਹੜੀਆਂ ਆਈਆਂ ਮੂਹਰੇ ਖੜੀਆਂ ਦੋਨੇ, 1 ਤੇ 2 ਨੰਬਰ।
ਠੀਕ ਆ।
ਇਹਦਾ ਆਪਣੇ ਕੋਲ ਸਾਰਾ A to Z record ਆ ਬਰਥ ਤੋਂ ਲੈ ਕੇ।
ਹੂੰ
ਜਿਹੜੀ ਤਾਂ ਆਹ ਵੱਛੀ ਹੈ ਵੀਰੇ, ਆਹ ਦੋ ਦੰਦ ਆ ਮੂੰਹੋਂ, ਪਾਈਪਰ ਦੇ ਬੁੱਲ ਤੋਂ, ਇੰਪੋਰਟਡ ਬੁੱਲ ਤੋਂ ਗੱਭਣਾ, 10 ਜੂਨ ਨੂੰ ਟੀਕਾ ਭਰਿਆ ਹੋਇਆ ਜੀ।
ਹੂੰ ਹੂੰ ਠੀਕ ਆ।
ਅੱਜ ਹੁਣ ਦੇਖ ਲਓ ਬਾਈ, 3 ਮਹੀਨੇ ਤੇ 13 ਦਿਨਾਂ ਦੀ ਗੱਭਣ ਹੋ ਗਈ।
ਕਿੰਨਾ ਟਾਈਮ? 3 ਮਹੀਨੇ 13 ਦਿਨਾਂ ਦੀ ਹੋ ਗਈ।
ਹਾਂਜੀ ਬਾਈ, ਜਿਹੜਾ ਮਰਜ਼ੀ ਡਾਕਟਰ ਲਿਆ ਆਵੇ।
ਠੀਕ ਹੈ, ਚੈੱਕ ਪਾਸ ਆ ਭਰਾ?
ਇਹ ਬੱਚਿਆਂ ਦੀ ਐ ਸਮਝ ਲਓ ਮੇਰਾ ਦੋਸਤ ਸੀਗਾ ਜੀ, ਉਹਦੇ ਭੈਣ ਤੋਂ ਲੱਗਾ ਜੀ ਦੋਨੇ ਬੱਚੀਆਂ ਇਹ।
ਹੂੰ ਹੂੰ ਠੀਕ ਆ।
ਹਾਂ, ਇਹਨਾਂ ਦਾ ਇੰਨੀ ਗਰੰਟੀ ਹੈ ਮੈਨੂੰ ਵੀ ਜਿਵੇਂ ਮਰਜ਼ੀ ਤੇ ਮਰਜ਼ੀ ਇੱਥੇ ਮਰਜ਼ੀ ਬੰਦਾ ਮੰਗਾ ਲੇ ਇਹਨਾਂ ਨੂੰ। ਤੋਰੋ ਕਾਰਤਿਕ, ਖੋਲੋ ਇਸਕੋ
ਖੋਲ ਬਾਈ, ਖੋਲਣੀ ਬਾਈ। ਸਮੀ ਪਲੀ ਆ, ਰਾਜੀ ਆ, ਗੱਭਣ ਆ, ਚੈੱਕ ਪਾਸ ਆ, ਫੇਸ ਬੜਾ ਪਿਆਰਾ ਬਾਈ।
ਬਾਈ। ਪ੍ਰਿੰਟ ਪ੍ਰਿੰਟ ਤੁਸੀਂ ਚੈੱਕ ਕਰੀ ਜਾਂਦੇ ਹੋ, ਕਿੰਨਾ ਸੋਹਣਾ ਪ੍ਰਿੰਟ ਆ ਬੱਚੀ ਦਾ।
ਹਾਂ ਸਹੀ ਗੱਲ ਆ ਬਾਈ, ਪ੍ਰਿੰਟ ਬੜਾ ਚੰਗਾ ਹਨਾ।
ਹਾਂਜੀ ਹਾਂਜੀ ਹਾਂਜੀ
ਫੇਸ ਬਿਊਟੀ ਕਮਾਲ ਦੀ ਆ, ਤੋਰਾ ਤਾਰਾ ਕਰਮਾਈ ਦਾ ਚੰਗਾ, ਚੰਗੀ ਆ, ਸਮੀ ਪਲੀ ਆ।
ਹਾਂਜੀ ਹਾਂਜੀ।
ਲੈ ਕਿੰਨਾ ਦੁੱਧ ਸੀ ਮਾਂ ਥੱਲੇ?
ਹਾਂ, ਇਹ ਮਾਂ ਥੱਲੇ ਬਾਈ 40 ਲੀਟਰ ਦੁੱਧ ਸੀ ਜੀ।
40 ਲੀਟਰ ਦੁੱਧ ਸੀ ਇਹਦੀ ਮਾਂ।
ਹਾਂਜੀ ਹਾਂਜੀ, ਆਪਾਂ ਔਨ ਰਿਕਾਰਡ ਤਾਂ ਕਹਿ ਰਹੇ ਹਾਂ, ਇਹਦਾ ਪੱਕਾ 100% ਆਪਣੇ ਕੋਲ ਬਾਇਓ ਡਾਟਾ ਜੀ ਦੋਨਾਂ ਦਾ।
ਠੀਕ ਆ ਬਾਈ, ਠੀਕ ਆ। ਹੂੰ
ਹਾਂ, ਔਨ ਰਿਕਾਰਡ ਕਹਿ ਰਹੇ ਆ, ਮੇਰੀ ਵੀਰ ਕੋਈ ਵੀ ਕੈਪਚਰ ਕਰ ਲਿਆ ਆਪਣੀ ਵੀਡੀਓ ਦੇ ਵਿੱਚ, ਔਨ ਰਿਕਾਰਡ ਇਹਨਾਂ ਬੱਚੀਆਂ ਦਾ ਮੈਂ ਦਊਂਗਾ, ਭਾਵੇਂ ਬਲੱਡ ਸੈਂਪਲ ਲੈ ਲਿਓ ਇਹਨਾਂ ਦਾ ਆ ਕੇ।
ਹੂੰ ਅੱਛਾ ਠੀਕ ਆ ਬਾਈ। ਝੋਲੀ ਬੜੀ ਕਮਾਲ ਆ ਹਨਾ, ਕਿਆ ਬਾਤ ਹੈ, ਲੈ ਕਿਆ।
ਬਾਈ ਮੈਂ ਕਿਹਾ ਕਿਆ ਬਾਤਾਂ ਹੀ ਆ ਬੱਚੀਆਂ ਦੀ, ਪ੍ਰਿੰਟ ਪ੍ਰਿੰਟ ਤੁਹਾਨੂੰ ਦਿਖੀ ਜਾਂਦੇ ਆ। ਬੰਦ ਬੰਦ ਇਸਕੋ ਕਰਤੀ।
ਬੰਦ ਕੋਈ ਨੀ ਵੀਰੇ। ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ ਕਲੀ ਦਾ ਜੀ 65,000 ਰੁਪਿਆ।
ਮਾਨਤਾਨ ਹੋ ਜੂ?
ਮਾਨਤਾਨ ਕਰਾਂਗੇ ਬਾਈ, ਤੁਹਾਨੂੰ ਵੀ ਪਤਾ ਬੱਚੀ ਦਾ ਪ੍ਰਿੰਟ ਕੁਆਲਿਟੀ ਸਿਰੇ ਹੀ ਆ।
ਸਿਰਾ ਹੀ ਆ ਹਨਾ, ਸਹੀ ਗੱਲ ਆ।
ਹਾਂ, ਇਹਨੂੰ ਇਹ ਜਿਹੜੀ ਚੀਜ਼ ਕਿਹਾ ਜਾਂਦਾ ਇਹਨੂੰ।
ਕੁਆਲਿਟੀ ਦੇਖੋ ਬੱਚੀ ਦੀ।
ਹਾਂ, ਸਮੀ ਪਲੀ ਬੱਚੀ ਆ ਬਾਈ, ਡੀਫਾਰਮਿੰਗ ਕਰਵਾਉਣ ਵਾਲੀ ਆ ਮਾੜੀ ਜੀ।
ਰਾਜੀ ਆ, ਸਮੇਂ ਪਲੀ ਆ, ਪ੍ਰਿੰਟ ਬਹੁਤ ਚੰਗਾ।
ਡਾਕਟਰ ਸਾਹਿਬ ਤੁਹਾਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ ਵਿੱਚ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਹਾਂ
ਫੇਸ ਬੜਾ ਚੰਗਾ ਕਰਮ ਵਾਲੀ ਦਾ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ।
ਹਾਂਜੀ,
ਫੇਸ ਦੇਖੋ, ਚਾਰੂ ਚੂਰੂ ਵੀ ਫੁੱਲ ਆ ਹਨਾ।
ਹਾਂ ਬਾਈ, ਪੂਰੀ ਵਧੀਆ ਬਾਈ, ਬੰਦੇ ਨੇ ਪੂਰੀਆਂ ਸਾਂਭੀਆਂ ਹੋਈਆਂ ਬੱਚੀਆਂ ਜੀ।
ਠੀਕ ਆ ਬਾਈ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ।
ਹਾਂਜੀ, ਜ਼ਰੂਰ ਕਰਾਂਗੇ ਬਾਈ, ਕੋਈ ਚੱਕਰ ਨਹੀਂ।
ਓਕੇ ਬਾਈ। ਅੱਗੇ ਵੀਰੇ 2 ਨੰਬਰ ਤੇ।
ਆ ਚਲਾ ਦੇ।
ਕਿੰਨੀ ਕੁ ਉਮਰ ਹੈ ਜੀ?
ਇਹ ਖੀਰੀ ਹੈ ਜੀ ਬੱਚੀ, ਇਹ 9 ਮਹੀਨਿਆਂ ਦੀ ਹੈ ਜੀ ਇਹ।
ਖੀਰੀ ਹੈ ਦੰਦਾਂ 'ਚ, 9 ਕੁ ਮਹੀਨੇ ਉਮਰ ਆ ਬਈ, ਦੰਦਾਂ 'ਚ ਖੀਰੀ ਆ।
ਹਾਂ
ਫੇਸ ਬੜਾ ਪਿਆਰਾ ਬਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਸ ਦੇਖੋ ਬਈ, ਸਮੀ ਪਲੀ ਫੁੱਲ ਆ, ਤੋਰਾ ਤਾਰਾ ਕਮਾਲ ਦਾ, ਕੱਦ ਵੱਡ ਚੰਗਾ, ਚੰਗੀ ਆ, ਝੋਲੀ ਚੰਗੀ ਆ ਬਈ।
ਹਾਂ ਬਾਈ, ਪੂਰੇ ਬਾਈ ਖੁੱਲੀਆਂ ਖੁੱਲੀਆਂ ਆਈਆਂ ਤਾਂ ਕਰਕੇ ਤੁਹਾਨੂੰ ਪਤਾ।
ਹੂੰ ਹੂੰ ਸਹੀ ਗੱਲ ਆ ਬਈ।
ਬੰਦ ਬੰਦ ਕਰਤੇ।
ਖੁੱਲੀਆਂ ਆਈਆਂ ਤਾਂ ਆ ਕੇ ਥੋੜੇ ਭੱਜਦੀਆਂ ਨੱਠਦੀਆਂ ਵੱਧ ਆ ਇਹ।
ਤੋਰਾ। ਹਾਂ ਬਾਈ, ਝੋਲੀ ਕਮਾਲ ਆ ਹਨਾ।
ਹਾਂ ਬਸ ਆ ਬਾਈ, ਚਾਰੇ ਥਣ ਨਿਖੜਵੇਂ ਆ।
ਲੈ ਬਾਈ, ਝੋਲੀ ਕਮਾਲ ਆ, ਕੱਲਾ ਕੱਲਾ ਥਣ।
ਹਾਂ, ਕੋਈ ਸ਼ਾਂਕ ਫੋਟ ਕੋਈ ਵੀ ਹੋਵੇ ਆਪਣੀ ਵੱਛੀ, ਆਪਾਂ ਹਰੇਕ ਵੀਡੀਓ ਦੇ ਵਿੱਚ ਇਹ ਗੱਲ ਕਰਦੇ ਹੁੰਨੇ ਆ, ਆਪਣੀ ਵੱਛੀ ਦੇ ਫੋਟ ਸ਼ਾਂਕ ਕੋਈ ਵੀ ਹੋਵੇ ਆਪਣੀ ਵੱਛੀ ਵਾਪਸ ਪਾ ਕੇ ਭੇਜ ਦਿਓ।
ਠੀਕ ਹੈ। ਕੀ ਮੁੱਲ ਆ ਬਾਈ ਇਹਦਾ?
ਇਹ ਜੋੜੇ 'ਚ ਕਰਾਂਗੇ ਜੀ ਆਪਾਂ।
ਜੋੜੇ ਚ ਕਰਾਂਗੇ। ਠੀਕ ਆ।
ਹਾਂਜੀ ਹਾਂਜੀ, ਮਾੜਾ ਬੰਦੇ ਨੂੰ ਬੱਚੇ ਨੂੰ ਬੰਨ ਲੈਣ ਦੋ।
ਹਾਂ ਕੋਈ ਨਹੀਂ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ, ਸਨੱਖ ਪੁਣਾ ਬਹੁਤ ਆ ਨਾ ਬੱਚੇ ਦੇ ਵਿੱਚ।
ਬਾਈ ਐਂਕਰ ਪ੍ਰਿੰਟ ਪੁੰਟ ਬੜੇ ਚੰਗੇ ਆ ਬਾਈ। ਹਾਂ, ਇੱਕੋ ਉਹ ਵੀ ਚਲਾ ਦੇ।
ਇਹਦੀ ਕਿੰਨੀ ਕੁ ਉਮਰ ਆ ਭਰਾ?
ਇਹ ਹੈਗੀ ਹੈ ਜੀ 6 ਮਹੀਨਿਆਂ ਦੀ। ਇਹਦਾ ਜੀ ਮੰਨ ਲਓ ਕਿ ਨਵਾਂ ਮਹੀਨਾ ਚੱਲ ਰਿਹਾ ਜੀ, ਅਪ੍ਰੈਲ ਦੇ ਵਿੱਚ ਬਰਥ ਹੈ ਜੀ ਇਹਦਾ।
6। ਠੀਕ ਆ।
ਹਾਂਜੀ, ਇਹਦਾ ਹੈਗਾ ਆਹ ਵੱਛੀ ਦਾ ਹੈਗਾ ਜੀ 12ਵੇਂ ਮਹੀਨੇ ਦਾ ਜਨਮ ਜੀ।
ਓਕੇ ਜੀ, ਠੀਕ ਆ ਬਾਈ।
ਹਾਂਜੀ ਹਾਂ, ਇਹਦੀ ਮਾਂ ਥੱਲੇ ਜੀ ਐਵੇਂ ਆਪਾਂ ਝੂਠ ਬੋਲਦੇ 30 ਲੀਟਰ ਦੁੱਧ ਸੀ ਇਹ ਥੱਲੇ।
ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀ? ਠੀਕ ਆ ਬਾਈ।
ਹਾਂ, ਝੋਲੀ ਝੋਲੀ ਬਾਈ ਕਮਾਲ, ਕਿਆ ਬਾਤਾਂ ਹੀ ਆ, ਤੁਹਾਨੂੰ ਵੀ ਦਿੰਦੀ ਆ।
ਠੀਕ। ਕਿਆ ਬਾਤ।
ਬਰੀਡ ਬਰੂਡ ਬਹੁਤ ਚੰਗੀ ਆ, ਸਟ੍ਰੇਟ ਫਾਰਵਰਡ ਆ, ਬੋਡੀ ਸਟਰਕਚਰ ਲੈਗ ਸਕੋਰ ਸਾਰੀਆਂ ਵੱਛੀਆਂ ਦਾ ਓਕੇ ਆ ਜੀ।
ਕਿਹੜੇ ਸੀਮਨ ਦੀ ਆ ਭਰਾ ਇਹ?
ਇਹਦਾ ਮੈਨੂੰ ਪਤਾ ਨਹੀਂ ਭਰਾ, ਐਵੇਂ ਆਪਾਂ ਝੂਠ ਬੋਲ ਕੇ ਦੇਣੀ ਕੋਈ ਨਹੀਂ ਆਪਾਂ ਕਿਸੇ ਨੂੰ।
ਓਕੇ, ਨਾ ਕੋਈ ਨਹੀਂ ਵੀਰੇ। ਤੇ ਕੀ ਮੁੱਲ ਆ ਫਿਰ ਜੋੜੀ ਦਾ?
ਮੋੜੀ ਜੋੜੀ ਦਾ ਜੇ ਆਪਾਂ ਮੁੱਲ ਜਿਹੜਾ ਮਰਜ਼ੀ ਕਰਾ ਲਈਏ, 43,000 ਰੁਪਏ ਦੀਆਂ ਦੇ ਦਾਂਗੇ ਜੀ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 43,000 ਦੀ ਜੋੜੀ ਦੇ ਦਾਂਗੇ।
ਹਾਂ, ਆਪਾਂ ਜਾਇਜ਼ ਜੇ ਮੁੱਲ ਰੱਖ ਕੇ ਆਪਾਂ ਜਾਨਵਰ ਦਿੰਨੇ ਆ ਜੀ। ਬਾਹਲੇ ਆਪਾਂ ਇਹਦੇ ਵਿੱਚ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਵੀ ਮੁੱਲ ਬਾਹਲੇ ਮੰਗ ਲਏ, ਉਦੋਂ ਘਟੀ ਚੱਲੋ 1000 2000 ਘਟੀ ਚੱਲੋ, ਫਿਰ ਮਤਲਬ ਨਹੀਂ ਬਣਦਾ।
ਸਹੀ ਗੱਲ ਆ। ਬੱਚੀਆਂ ਬਈ ਇਹ ਵੀ ਜੋੜਾ ਚੰਗਾ, ਮੁੱਲ ਜਾਇਜ਼, ਗੱਭਣ ਵੱਛੀ ਦਾ ਤਾਂ ਕੋਈ ਅੰਤ ਹੀ ਨਹੀਂ। ਫੁੱਲ ਕੱਦ ਕਾਠ, ਸਮੀ ਪਲੀ ਆ, ਰਾਜੀ ਆ, ਬਰੀਡ ਫੁੱਲ ਆ ਬਾਈ।
ਬਰੀਡ ਦੇ ਵਿੱਚ ਬਾਈ।
ਮਾਂ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਬਾਈ ਨੇ ਬਹੁਤ ਚੰਗਾ ਦੱਸਿਆ, ਚਾਰੂ ਚੂਰੂ ਫੁੱਲ ਆ, ਵੱਛੀ ਸਮੀ ਪਲੀ ਫੁੱਲ ਆ ਬਾਈ, ਤੇ ਚੰਗੀ ਗਰੋਥ ਕਰੂਗੀ। ਹਜੇ ਦੰਦਾਂ 'ਚ ਹੀ ਆ ਨਾ?
ਹਾਂ, ਦੰਦਾਂ ਚ ਦੋਂਦੀ ਆ ਬਾਈ ਹਜੇ। ਹਾਂ, ਇਹਦਾ ਵੀ ਤੁਹਾਨੂੰ ਬਰਥ ਡੇਟ ਲੈ ਕੇ ਦੇ ਦੂੰ ਜਿਹੜਾ ਵੀਰ ਭਰਾ ਲਊਗਾ।
ਦੰਦਾਂ 'ਚ ਹੀ ਆ। ਠੀਕ ਆ ਬਾਈ।
ਇਹਨਾਂ ਦੀ ਬਰਥ ਡੇਟ ਤਾਂ ਆਪਣੇ ਕੋਲ ਹੈਗੀ ਇਹਨਾਂ ਦੀ।
ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।